ਗੋਲਡੀ ਬਰਾੜ ਬੋਲ ਰਿਹਾ ਮੈਂ ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਲਾਸਟ ਵਾਰਨਿੰਗ ਹੈ ਮੇਰੀ। ਆਹ ਜਿਹੜੇ ਸਿਕਿਉਰਿਟੀ ਸਿਕਿਉਰਿਟੀ ਵਾਲੇ ਕੰਮਾਂ 'ਚ ਤੂੰ ਭੱਜਿਆ ਫਿਰਦਾ ਨਾ, ਇਹ ਇਹਨਾਂ ਨੇ ਨਹੀਂ ਬਚਾਇਆ ਕਦੇ ਕਿਸੇ ਨੂੰ। ਸਾਨੂੰ ਪੈਸੇ ਦੇਣੇ ਹੀ ਪੈਣੇ ਤੈਨੂੰ। ਸਾਰੀ ਉਮਰ ਪੈਸੇ ਹੀ ਕਮਾਏ ਐ, ਕੋਈ ਦੋ ਤਿੰਨ ਕਰੋੜ ਟੈਕਸ ਭਰ ਦੇਗਾ ਤੇ ਕੋਈ ਜਾਨ ਨਹੀਂ ਨਿਕਲ ਚੱਲੀ, ਨਹੀਂ ਤਾਂ ਅਗਲੀ ਵਾਰੀ ਤੇ ਗੋਲੀਆਂ ਮਾਰੂੰਗਾ, ਇੰਨੀ ਗੱਲ ਦੱਸਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। Chandigarh ਦੇ ਸੈਕਟਰ ਪੰਜ ਵਿੱਚ ਪੋਸ਼ ਏਰੀਏ 'ਚ ਮਕਾਨ ਨੰਬਰ ਇਕਹੱਤਰ ਜਿਹੜੇ ਰਹਿੰਦੇ ਆ ਕੁਲਦੀਪ ਸਿੰਘ ਮੱਕੜ, ਇਹਨਾਂ ਦੇ ਘਰ ਵਿੱਚ ਤੜਕੇ ਕਈ ਦਿਨ ਪਹਿਲੇ ਦੋ ਜਿਹੜੇ ਬਾਈਕ ਸੀ ਉਹਦੇ ਤੇ ਚਾਰ ਜਿਹੜੇ ਸ਼ੂਟਰ ਆਏ ਸੀਗੇ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਇਹਨਾਂ ਦੀ ਜਿਹੜੀ ਫੋਰਚੂਨਰ ਕਾਰ ਤੇ। ਤੇ ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਇਹਨਾਂ ਨੂੰ ਗੋਲਡੀ ਬਰਾੜ ਵੱਲੋਂ ਧਮਕੀ ਦਿੱਤੀ ਗਈ ਸੀ। ਤੇ ਤੁਹਾਨੂੰ ਅੱਜ ਦੀ ਇੱਕ ਅਪਡੇਟ ਦਿੰਦੇ ਹਾਂ ਕਿ ਸਾਡੇ ਕੋਲ Dainik Savera ਕੋਲ ਇੱਕ ਐਕਸਕਲੂਸਿਵ ਜਿਹੜੀ ਕਿ ਆਡੀਓ ਰਿਕਾਰਡਿੰਗ ਹੈ, ਜਿਹੜੀ ਕਿ ਧਮਕੀ ਵਾਲੀ ਰਿਕਾਰਡਿੰਗ ਹੈ, ਉਹ ਸਾਡੇ ਹੱਥ ਲੱਗੀ ਹੈ ਤੇ ਤੁਹਾਨੂੰ ਸੁਣਾ ਦਿੰਦੇ ਹਾਂ। ਥੋੜ੍ਹਾ ਜਿਹਾ ਤੁਹਾਨੂੰ ਦੱਸ ਵੀ ਦਿੰਦੇ ਹਾਂ ਉਹਦੇ ਵਿੱਚ ਕੀ ਕੁਝ ਕਿਹਾ ਜਾ ਰਿਹਾ ਹੈ। ਉਹਦੇ ਵਿੱਚ ਇੱਦਾਂ ਇਹਨੇ ਫੋਨ ਕਰਕੇ, ਗੋਲਡੀ ਬਰਾੜ ਫੋਨ ਕਰਦਾ ਹੈ ਤੇ ਕਹਿੰਦਾ, ਮੱਕੜ ਤੈਨੂੰ ਪਹਿਲਾਂ ਵੀ ਕਈ ਵਾਰ ਸੁਨੇਹਾ ਦੇ ਚੁੱਕੇ ਹਾਂ, ਲੇਕਿਨ ਤੂੰ ਬਾਜ਼ ਨਹੀਂ ਆ ਰਿਹਾ, ਤੇ ਅੱਜ ਤੜਕੇ ਵੀ ਤੇਰੇ ਘਰ ਸੁਨੇਹਾ ਲਾਇਆ ਹੈ, ਲੇਕਿਨ ਤੂੰ ਫਿਰ ਵੀ ਬਾਜ਼ ਨਹੀਂ ਆ ਰਿਹਾ। ਪੈਸੇ ਤਾਂ ਤੂੰ ਪੂਰੀ ਉਮਰ ਕਮਾਏ ਨੇ ਤੇ ਤੈਨੂੰ ਦੋ ਤਿੰਨ ਕਰੋੜ ਦਾ ਟੈਕਸ ਤਾਂ ਸਾਨੂੰ ਦੇਣਾ ਹੀ ਪੈਣਾ ਹੈ। ਨਾਲ ਗੋਲਡੀ ਬਰਾੜ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ, ਇਹ ਉਸ ਰਿਕਾਰਡਿੰਗ ਦੀ ਜਿਹੜੀ ਰਿਕਾਰਡਿੰਗ 'ਚ ਚੱਲ ਰਹੀ ਹੈ ਗੱਲ, ਅਸੀਂ ਉਸ ਹਿਸਾਬ ਨਾਲ ਗੱਲ ਕਰ ਰਹੇ ਹਾਂ। ਉਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਵੀ ਜਿਹੜੀ ਇਹ ਸਿਕਿਉਰਿਟੀ ਸਿਕਿਉਰਿਟੀ ਤੂੰ ਲਈ ਹੈ, ਇਹਨਾਂ ਦੇ ਚੱਕਰਾਂ 'ਚ ਨਾ ਪੈ, ਅੱਜ ਤੱਕ ਕਿਸੇ ਨੂੰ ਇਹਨਾਂ ਨੇ ਨਹੀਂ ਬਚਾਇਆ, ਤੇ ਜੇ ਤੂੰ ਪੁਲਿਸ ਨੂੰ ਪੈਸੇ ਖਵਾਉਣੇ ਆ ਤਾਂ ਖਵਾਈ ਜਾ, ਲੇਕਿਨ ਸਾਨੂੰ ਤਾਂ ਤੈਨੂੰ ਪੈਸੇ ਦੇਣੇ ਹੀ ਪੈਣੇ ਆ। ਤੇ ਆਖਰੀ ਗੱਲ ਉਹਨੇ ਇਹ ਕਹੀ ਹੈ ਵੀ ਅਗਰ ਤੂੰ ਸਾਨੂੰ ਪੈਸੇ ਨਹੀਂ ਦਿੰਦਾ ਤਾਂ ਫਿਰ ਗਾਲ ਕੱਢ ਕੇ ਕਹਿੰਦਾ ਤੇਰੇ ਕੀ ਉੱਥੇ ਗੋਲੀ ਮਾਰਾਂਗੇ। ਤੇ ਇਹ ਲਗਾਤਾਰ ਜਿਹੜੀ ਇਹ ਗੋਲਡੀ ਬਰਾੜ ਵੱਲੋਂ ਧਮਕੀ ਦਿੱਤੀ ਗਈ ਸੀ, ਜਿਹੜੀ ਕੁਲਦੀਪ ਸਿੰਘ ਮੱਕੜ ਨੂੰ ਧਮਕੀ ਦਿੱਤੀ ਗਈ ਸੀ। ਤੇ ਤੁਹਾਨੂੰ ਦੱਸ ਦਈਏ, ਜਦੋਂ ਹੀ ਗੋਲਡੀ ਬਰਾੜ ਫੋਨ ਕਰਦਾ ਹੈ ਤੇ ਸਭ ਤੋਂ ਪਹਿਲਾਂ ਉਹ ਕਹਿੰਦਾ ਕਿ ਮੈਂ ਗੋਲਡੀ ਬਰਾੜ ਬੋਲ ਰਿਹਾ, ਲੋਰੈਂਸ ਗਰੁੱਪ ਦਾ ਬੰਦਾ ਮੈਂ, ਤੇ ਤੈਨੂੰ ਇਹ ਦੋ ਤਿੰਨ ਕਰੋੜ ਸਾਨੂੰ ਦੇਣੇ ਹੀ ਪੈਣੇ ਆ, ਨਹੀਂ ਤਾਂ ਤੈਨੂੰ ਗੋਲੀਆਂ ਨਾਲ ਛੱਲੀ ਕਰ ਦਾਂਗੇ।
ਹਾਂ ਮੱਕੜ, ਗੋਲਡੀ ਬਰਾੜ ਬੋਲ ਰਿਹਾ ਮੈਂ ਲਾਰੈਂਸ ਬਿਸ਼ਨੋਈ ਗਰੁੱਪ ਤੋਂ। ਤੈਨੂੰ ਮੈਂ ਪਹਿਲਾਂ ਵੀ ਸੁਨੇਹਾ ਲਵਾਇਆ ਸੀ, ਇਹ ਭਰਾ ਮੇਰਾ ਛੋਟਾ ਭਲਵਾਨ, ਤੂੰ ਉਦੋਂ ਬਾਅਦ ਚ ਫੋਨ ਨਹੀਂ ਚੱਕਿਆ। ਤੇਰੇ ਘਰੇ ਅੱਜ ਸਵੇਰੇ ਮੈਸੇਜ ਲਵਾਇਆ, ਤੈਨੂੰ ਲੱਗ ਹੀ ਗਿਆ ਹੋਣਾ, ਠੀਕ ਹੈ ਨਾ। ਇਹ ਤੈਨੂੰ ਲਾਸਟ ਵਾਰਨਿੰਗ ਹੈ ਮੇਰੀ, ਅਗਲੀ ਵਾਰੀ ਤੈਨੂੰ ਡਰਾਉਣ ਨਹੀਂ ਆਉਣਾ, ਇੰਨੀ ਗੱਲ ਦੱਸਤੀ ਮੈਂ ਤੈਨੂੰ। ਆਹ ਜਿਹੜੇ ਸਿਕਿਉਰਿਟੀ ਸਿਕਿਉਰਿਟੀ ਵਾਲੇ ਕੰਮਾਂ 'ਚ ਤੂੰ ਭੱਜਿਆ ਫਿਰਦਾ ਨਾ, ਇਹ ਇਹਨਾਂ ਨੇ ਨਹੀਂ ਬਚਾਇਆ ਕਦੇ ਕਿਸੇ ਨੂੰ, ਠੀਕ ਹੈ ਨਾ। ਬਿਨਾਂ ਗੱਲੋਂ ਤੂੰ ਪੁਲਿਸ ਵਾਲਿਆਂ ਤੋਂ ਪੈਸੇ ਖਵਾਉਣੇ ਆ ਤੇ ਖਵਾਈ ਜਾ, ਜੋ ਮਰਜ਼ੀ ਕਰੀ ਜਾ, ਪਰ ਸਾਨੂੰ ਪੈਸੇ ਦੇਣੇ ਹੀ ਪੈਣੇ ਤੈਨੂੰ। ਸਾਰੀ ਉਮਰ ਪੈਸੇ ਹੀ ਕਮਾਏ ਐ, ਕੋਈ ਦੋ ਤਿੰਨ ਕਰੋੜ ਟੈਕਸ ਭਰ ਦੇਗਾ ਤੇ ਕੋਈ ਜਾਨ ਨਹੀਂ ਨਿਕਲ ਚੱਲੀ, ਠੀਕ ਹੈ ਨਾ। ਸੋਚ ਸਮਝ ਕੇ ਦੱਸ ਦੇ, ਨਹੀਂ ਤਾਂ ਅਗਲੀ ਵਾਰੀ ਤੇ ਗੋਲੀਆਂ ਮਾਰੂੰਗਾ, ਇੰਨੀ ਗੱਲ ਦੱਸਤੀ। ਅਗਲੀ ਵਾਰੀ ਘਰੇ ਗੋਲੀਆਂ ਮਾਰ ਕੇ ਨਹੀਂ ਜਾਂਦੇ ਬੰਦੇ। ਓਕੇ।
Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ Aman Luna, Dainik Savera T V.
All World Open Challenge seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ, free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।